ਕੱਚਾ ਮਲਕ ਸ਼ੁਰੂ ਹੋਣ ਜਾ ਰਿਹਾ ਹੈ ਅੱਜ।
ਦੇਖੋ ਜੀ, ਜਿਹੜੇ ਕੱਚਾ ਮਗਰੋਂ ਸ਼ੁਰੂ ਹੋਣ ਜਾ ਰਹੀ ਹੈ, ਇਹ ਸਾਡੇ ਭੈਣ ਜੀ ਐਮਐਲਏ ਸਾਹਿਬ ਦਾ, ਇਹ ਇਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਇਹ ਸੜਕ ਦੋ ਹਜ਼ਾਰ ਸਤਾਈ 'ਚ ਬਣਨੀ ਸੀ, ਜਿਹਦੇ ਇਹਨਾਂ ਦੀ ਮਿਹਨਤ ਸਦਕਾ ਹੀ ਦੋ ਅ, ਦੋ ਸਾਲ ਪਹਿਲਾਂ ਬਣਨ ਲੱਗੀ ਆ। ਇਹ ਸੜਕ ਬਣਨ ਦੀ ਨਲਾਇਕੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦੀ ਆ, ਜਿਨ੍ਹਾਂ ਨੇ ਗੈਸ ਲਾਈਨ ਪਵਾਈ ਪਰ ਉਹਨਾਂ ਨੂੰ ਹਦਾਇਤ ਜਾਰੀ ਨਹੀਂ ਕੀਤੀ ਵੀ ਜਿਵੇਂ ਪੱਟੀ ਉਵੇਂ ਬਣਾਓ। ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਬਣਾਉਣਾ ਨਾਲ ਦੀ ਨਾਲ। ਹੁਣ ਵੀ ਅਸੀਂ ਭੈਣ ਜੀ ਇਹੀ ਅ- ਅਪੀਲ ਕਰਦੇ ਹਾਂ ਉਹਨਾਂ ਨੂੰ ਵੀ, ਨਗਰ ਕੌਂਸਲ ਨੂੰ ਵੀ, ਸਾਡੇ ਭੈਣ ਜੀ ਐਮਐਲਏ ਸਾਹਿਬ ਵੀ ਨੇ ਕਰਨ ਜਿਹੜੀ ਚਿੱਠੀ ਵੀ ਕੱਢਣਗੇ ਵੀ ਕਿਸੇ ਨੇ ਵੀ ਸੜਕ ਪੱਟਣੀ ਹੋਈ, ਉਹਦੀ ਮੁਰੰਮਤ ਕਰਨਾ ਜ਼ਰੂਰੀ ਹੋਊਗਾ। ਪਹਿਲੀ ਗੱਲ ਤਾਂ ਪੱਟਣ ਨਹੀਂ ਦੇਣੀ ਕਿ ਨਵਾਂ ਮਸਾਂ ਤਾਂ ਬਣਨ ਲੱਗੀ ਆ, ਜੇ ਫੇਰ ਬਣੂਗੀ, ਫੇਰ ਪੱਟੀ ਗਈ, ਫੇਰ ਉਹੀ ਹਾਲ ਹੋ ਜਾਊਗਾ। ਇਸ ਲਈ ਅਸੀਂ ਇਸ ਚੀਜ਼ ਦੇ ਵਧਾਈ ਦੇ ਭੈਣ ਜੀ ਪਾਤਰ ਨੇ ਐਮਐਲਏ ਸਾਹਿਬ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਸੜਕ ਬਣਨ ਲੱਗੀ ਆ। ਇੰਨਾ ਕਹਿੰਦੇ ਸ਼ੁਕਰੀਆ ਸਾਹਿਬ ਵੀ ਸੜਕ ਦੁਬਾਰੇ ਜਗਰਾਉਂ ਦਾ ਨਾਂ ਬਣੂਗਾ।
ਤੇ ਮੈਡਮ, ਲੋਕ ਬੜੇ ਔਖੇ ਸੀਗੇ ਸੜਕ ਤੋਂ।
ਬਹੁਤ ਵਧੀਆ ਉਪਰਾਲਾ ਜੀ ਐਮਐਲਏ ਸਾਹਿਬ ਦਾ, ਜਿਸ ਤਰ੍ਹਾਂ ਕਿ ਪਹਿਲਾਂ ਵੀ ਇਹ ਵਿਕਾਸ ਪੱਖੀ ਆਪਦੀ ਮੁਹਿੰਮ ਚਲਾ ਰਹੀ ਹੈ ਜਗਰਾਉਂ ਸ਼ਹਿਰ ਦੇ ਵਿੱਚ। ਇਹ ਜਿਹੜਾ ਕੱਚਾ ਮਲਕ ਰੋਡ ਆ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਬਣਨਾ ਸੀ। ਇਹ ਟੁੱਟਿਆ ਕਿਉਂ? ਇਹ ਨਗਰ ਕੌਂਸਲ ਦੀ ਨਲਾਇਕੀ ਕਾਰਨ ਟੁੱਟਿਆ। ਜਦੋਂ ਇੱਥੇ ਅ, ਪਾਈਪਾਂ ਪਾਈਆਂ ਇਹਨਾਂ ਨੇ, ਉਸ ਬੰਦੇ ਦੀ ਓਨੈਸਟ ਮਨੀ ਕਿਉਂ ਨਹੀਂ ਜ਼ਬਤ ਕੀਤੀ ਇਹਨਾਂ ਨੇ? ਉਹਨੂੰ ਕੋਈ ਨੋਟਿਸ ਕਿਉਂ ਨਹੀਂ ਕੱਢਿਆ ਗਾ? ਇਹ ਸਭ ਨਗਰ ਕੌਂਸਲ ਦੀ ਨਲਾਇਕੀ ਕਾਰਨ ਹੋਇਆ। ਅਸੀਂ ਐਮਐਲਏ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ ਕਿ ਨਗਰ ਕੌਂਸਲ ਨੂੰ ਇੱਕ ਹਦਾਇਤ ਜਾਰੀ ਕਰਨ ਕਿ ਤਾਂ ਜੋ ਜੇਕਰ ਕੋਈ ਵੀ ਅਜਿਹਾ ਅੱਗੇ ਤੋਂ ਕਰਦਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ ਜੀ।
ਸੜਕ ਕਰਕੇ ਤੇ ਅੱਜ ਐਮਐਲਏ ਸਾਹਿਬ ਸ਼ੁਰੂ ਕਰਾ ਰਹੇ ਆ, ਕੀ ਕਹੋਗੇ?
ਅਸੀਂ ਬਹੁਤ ਧੰਨਵਾਦੀ ਹਾਂ। ਲੇਟ ਚਾਹੇ ਸ਼ੁਰੂ ਹੋਈ ਆ, ਚਾਹੇ ਚਾਹੇ ਆਪਸੀ ਰੰਜਿਸ਼ਬਾਜੀ ਨਾਲ ਹੋਇਆ ਜਾਂ ਕੁਝ ਵੀ ਹੈ, ਪਰ ਤੰਗ ਬਹੁਤ ਜ਼ਿਆਦਾ ਸੀ, ਪਰੇਸ਼ਾਨ ਬਹੁਤ ਜ਼ਿਆਦਾ ਸੀਗੇ। ਦੁਕਾਨਾਂ ਦੇ ਜਿਵੇਂ ਬਾਹਰ ਵੱਟੇ ਪਏ ਆ, ਕਈਆਂ ਦੇ ਸ਼ੀਸ਼ੇ ਟੁੱਟ ਗਏ ਆ, ਹਰਾਸਮੈਂਟ ਬਹੁਤ ਹੋਈ ਆ। ਚਲੋ ਖੁਸ਼ੀ ਦੀ ਗੱਲ ਹੈ ਵੀ ਹੁਣ ਆਪਣਾ ਅੱਜ ਉਦਘਾਟਨ ਹੋਇਆ ਵਾ ਤਾਂ ਮਹਾਰਾਜ ਦੀ ਕਿਰਪਾ ਨਾਲ ਇਹ ਬਣ ਜੂ।
ਮੈਂ ਸਤੀਸ਼ ਕੁਮਾਰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਅੱਜ ਸਾਡੇ ਸਤਿਕਾਰਯੋਗ ਐਮਐਲਏ ਮੈਡਮ ਸਰਬਜੀਤ ਮਾਣੂਕੇ ਜੀ ਨੇ ਕੱਚਾ ਮਲਕ ਰੋਡ ਦਾ ਕੰਮ ਸ਼ੁਰੂ ਕਰਾਇਆ ਹੈ। ਇਹ ਸੜਕ ਦੀ ਹਾਲਤ ਬਹੁਤ ਖਰਾਬ ਸੀ। ਅਸੀਂ ਪੂਰੇ ਸ਼ਹਿਰ ਨਿਵਾਸੀ ਇਸ ਸੜਕ ਬਣਨ ਤੇ ਮੈਡਮ ਐਮਐਲਏ ਮਾਣੂਕੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜੇਈ ਸਾਹਿਬ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਕੰਮ ਸ਼ੁਰੂ ਕਰਵਾਇਆ ਹੈ ਤੇ ਆਪਣਾ ਮੰਡੀ ਬੋਰਡ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੀ ਜਲਦੀ ਤੋਂ ਜਲਦੀ ਸੜਕ ਲੋਕਾਂ ਦੇ ਸਮਰਪਣ ਕੀਤੀ ਜਾਵੇ। ਇੰਨਾ ਕਹਿੰਦਾ ਹੈ, ਧੰਨਵਾਦ।
ਨਾਮ ਬਣਨ ਕਰਕੇ
ਬਹੁਤ ਜ਼ਿਆਦਾ ਔਖੇ ਸੀਗੇ ਜੀ, ਗਾਹਕ ਹੀ ਨਹੀਂ ਆਉਂਦਾ ਕੋਈ, ਸ਼ੀਸ਼ੇ ਟੁੱਟਦੇ ਆ, ਚਾਰ ਪੰਜ ਵਾਰ ਸ਼ੀਸ਼ਾ ਪਵਾਤਾ ਸੀ ਆਪਦੀ ਦੁਕਾਨ ਦਾ ਜੀ। ਧੰਨਵਾਦ ਐਮਐਲਏ ਸਾਹਿਬ ਦਾ ਜੀ, ਜਿਹੜਾ ਕੰਮ ਸ਼ੁਰੂ ਹੋਇਆ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਜ਼ਿਆਦਾ ਔਖਾ ਸੀਗਾ ਜੀ।
ਇੱਕ ਕੱਚਾ ਮਲਕ ਰੋਡ ਨੂੰ ਪੱਕਾ ਕਰਨ ਦੀ ਤਿਆਰੀ ਸ਼ੁਰੂ ਕਰ ਰਹੇ ਹੋ ਜੀ?
ਨਹੀਂ, ਪੱਕਾ ਤਾਂ ਇਹ ਬਾਈ ਚ ਹੀ ਕਰਤੀ ਸੀ।
ਅੱਛਾ ਜੀ।
ਇਹਦੀ ਟਰਨ ਬਣਦੀ ਸੀ ਸਤਾਈ ਤੱਕ।
ਠੀਕ ਹੈ ਜੀ।
ਸ- ਪਰ ਕੁਝ ਇੱਥੋਂ ਦੀ ਲੋਕਲ ਨਗਰ ਕੌਂਸਲ ਦੀ ਪ੍ਰੋਬਲਮ ਕਰਕੇ ਪ੍ਰੋਬਲਮ ਕਰਕੇ ਲੋਕਾਂ ਕਰਕੇ ਸੜਕ ਬਣਨ ਤੋਂ ਬਾਅਦ ਅਕਸਰ ਜਾਂ ਸੀਵਰੇਜ ਜਾਂ ਪਾਣੀ ਦੀ ਕੋਈ ਨਾ ਕੋਈ ਪਾਈਪਲਾਈਨ ਕਰਕੇ ਉਹਦੇ ਨਾਲ ਇਹ ਸੜਕ ਬੁਰੀ ਤਰ੍ਹਾਂ ਡੈਮੇਜ ਹੋ ਗਈ। ਇੱਕੋ ਪਿੱਛੇ ਜੇ ਗੈਸ ਪਾਈਪ ਪਾਈਆਂ, ਉਹਦੇ ਨਾਲ ਇਹ ਸੜਕ ਡੈਮੇਜ ਹੋ ਗਈ, ਜਿਹਦੇ ਕਰਕੇ ਲੋਕਾਂ ਦਾ ਆਮ ਆਣਾ ਜਾਣਾ ਲੰਘਣਾ ਮੁਹਾਲ ਹੋ ਗਿਆ ਸੀ ਇੱਥੇ। ਜੇ ਇਹ ਸੜਕ ਨੂੰ ਅਜੇ ਸਤਾਈ ਚ ਅਪਰੂਵਲ ਹੋਣੀ ਸੀ ਨਵੀਂ ਬਣਨ ਦੀ, ਪਰ ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਤੇ ਮੈਂ ਜਦੋਂ ਸੀਐਮ ਸਾਹਿਬ ਕੋਲੇ ਗਈ, ਸੀਐਮ ਸਾਹਿਬ ਨੇ ਦੇਖਿਆ ਵੀ ਸੜਕ ਦਾ ਵਾਕਈ ਮਾੜਾ ਹਾਲ ਹੈ। ਉਹਨਾਂ ਨੇ ਇੱਕ ਕਰੋੜ ਦੀ ਗ੍ਰਾਂਟ ਜਾਰੀ ਕੀਤੀ ਵੀ ਇਹਨੂੰ ਰਿਪੇਅਰ ਕਰ ਲਓ ਅਜੇ, ਫਿਰ ਜਦੋਂ ਟਾਈਮ ਆਏਗਾ ਉਸ ਤੋਂ ਬਾਅਦ ਆਪਾਂ ਇਹਨੂੰ ਨਵੀਂ ਵੀ ਬਣਾਵਾਂਗੇ। ਇਹਦੇ ਲਈ ਇੱਕ ਕਰੋੜ ਜਾਰੀ ਹੋਇਆ। ਟੈਂਕੀ ਤੋਂ ਲੈ ਕੇ ਫਾਟਕ ਤੱਕ ਚਾਲੀ ਐਮ ਐਮ ਦੀ ਮੋਟੀ ਇੰਟਰਲੌਕ ਟਾਇਲ ਲੱਗੇਗੀ, ਅੱਸੀ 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 ਐਮ ਐਮ ਦੀ ਮੋਟੀ ਇੰਟਰਲੌਕ ਟਾਇਲ ਲੱਗੇਗੀ। ਫਾਟਕ ਤੋਂ ਬਾਅਦ ਅੱਗੇ ਤੱਕ ਜੀਟੀ ਰੋਡ ਤੱਕ ਇੱਥੇ ਪੀਸੀ ਸਟੀਲ ਕੱਟ ਤੇ ਸੀਮੈਂਟ ਦੀ ਸੜਕ ਬਣ ਕੇ ਵਧੀਆ ਪ੍ਰੀਮਿਕਸ ਪਏਗਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਇੱਕੋ ਇੱਕ ਅਪੀਲ ਕਰਦੀ ਹਾਂ, ਨਗਰ ਕੌਂਸਲ ਨੂੰ ਵੀ ਮੈਂ ਹਦਾਇਤ ਜਾਰੀ ਕਰੂੰਗੀ ਕਿ ਲੋਕਾਂ ਨੂੰ ਅਪੀਲ ਇਹ ਆ ਵੀ ਜੇ ਕਿਸੇ ਦੀ ਪਾਣੀ ਦੀ ਪਾਈਪ ਜਾਂ ਕਿਸੇ ਦੀ ਕੋਈ ਸੀਵਰੇਜ ਦੀ ਸਮੱਸਿਆ, ਹਜੇ ਅੱਜ ਅੱਜ ਆਪਾਂ ਸ਼ੁਰੂ ਕੀਤੀ ਆ, ਤੁਹਾਡੇ ਕੋਲੇ ਇੱਕ ਜਾਂ ਦੋ ਦਿਨ ਹੈਗੇ ਆ, ਆਪਣੇ ਆਪਣੇ ਪਲੰਬਰ ਬੁਲਾ ਕੇ ਆਪਣੇ ਆਪਣੇ ਘਰ ਦੀ ਸੀਵਰੇਜ ਨੂੰ ਕਲੀਅਰ ਕਰਿਓ। ਅਸੀਂ ਸ਼ਾਮ ਨੂੰ ਕੁਝ ਦੁਕਾਨਦਾਰ ਲੈ ਕੇ ਨਾਲ ਸਾਰੀਆਂ ਦੁਕਾਨਾਂ ਤੇ ਇੱਕ ਆਪ ਪਰਸਨਲ ਮੈਂ ਅਪੀਲ ਕਰਕੇ ਆਉਂਗੀ, ਹੱਥ ਜੋੜ ਕੇ ਬੇਨਤੀ ਕਰੂੰਗੀ ਵੀ ਇਹ ਸੜਕ ਆਪਣੀ ਆ, ਸਰਕਾਰ ਨੇ ਇਹ ਤੇ ਪੈਸਾ ਹੀ ਲਾਉਣਾ ਹੁੰਦਾ, ਸੰਭਾਲਣਾ ਆਪਾਂ ਵਾ। ਜਿਸ ਤਰ੍ਹਾਂ ਆਪਾਂ ਆਪਣੇ ਘਰ ਨੂੰ ਵੀਹ ਬਾਈ ਸਾਲ ਚਲਾ ਲੈਂਦੇ ਆ, ਸੜਕ ਨੂੰ ਆਪਾਂ ਤਿੰਨ ਸਾਲ ਵੀ ਨਹੀਂ ਚਲਾ ਸਕੇ। ਆਪਾਂ ਇਹਨੂੰ ਫਾਲਤੂ ਕੱਟ ਵੱਢ ਨੂੰ ਅਵੋਇਡ ਕਰੀਏ ਤੇ ਜੇ ਕਿਸੇ ਦੀ ਕੋਈ ਜ਼ਰੂਰਤ ਆ ਤਾਂ ਹੁਣੇ ਹੀ ਪੂਰੀ ਕਰ ਲਈਏ ਜੀ।
ਮੈਡਮ, ਲੋਕਾਂ ਤੋਂ ਬਿਨਾਂ ਸਰਕਾਰੀ ਮਹਿਕਮੇ ਵੀ ਆ ਕੇ ਕਈ ਵਾਰੀ ਸੜਕ ਬਣਨ ਤੋਂ ਬਾਅਦ ਨਾਲ ਹੀ ਉਹਨੂੰ ਤੋੜਨਾ ਸ਼ੁਰੂ ਕਰ ਦਿੰਦੇ ਆ, ਕੋਈ ਪਾਈਪਾਂ ਦੀ ਬਹਾਨੇ।
ਜੇ ਕੋਈ ਹੁਣ ਐਸਾ ਹੋਏਗਾ, ਮੈਂ ਅੱਜ ਰਿਟਨ ਚਿੱਠੀ ਕੱਢੂੰਗੀ ਆਪਣੀ, ਜੇ ਕੋਈ ਸਰਕਾਰੀ ਮਹਿਕਮਾ ਵੀ ਆ ਕੇ ਪੱਟੇਗਾ ਉਹਦੇ ਤੇ ਵੀ ਐਕਸ਼ਨ ਲਿਆ ਜਾਏਗਾ।
ਸ਼ੁਰੂ ਕੀਤਾ ਜਾ ਰਿਹਾ ਜੀ, ਕਿੱਦਾਂ ਇੱਕ ਪ੍ਰੋਜੈਕਟ ਹੈਗਾ, ਉਹ ਕਿੰਨੇ ਦਿਨਾਂ 'ਚ ਪੂਰਾ ਹੋ ਜਾਊਗਾ?
ਵੈਸੇ ਜੋ ਪੰਜਾਬ ਸਰਕਾਰ ਦੀਆਂ ਹਦਾਇਤ, ਮੰਡੀ ਬੋਰਡ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਜੋ ਵੀ ਨੌ ਮਹੀਨੇ ਦਾ ਟਾਈਮ ਲਿਮਟ ਦਿੱਤੀ ਗਈ ਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਜਲਦੀ ਤੋਂ ਜਲਦੀ ਕੁਆਲਿਟੀ ਔਰ ਕੁਆਂਟਿਟੀ ਦਾ ਧਿਆਨ ਰੱਖ ਕੇ ਇਹਨੂੰ ਜਲਦੀ ਤੋਂ ਜਲਦੀ ਅਸੀਂ ਜਿੰਨਾ ਹੋ ਸਕੇ ਤਿਆਰ ਕੀਤਾ ਜਾਊਗਾ। ਆਪਣੇ ਰੈਕੋਰਡ ਰੋਡ ਤੋਂ ਲੈ ਕੇ ਰੇਲਵੇ ਫਾਟਕ ਤੱਕ ਅੱਸੀ ਐਮ ਐਮ ਇੰਟਰਲੋਕ ਟਾਇਲ ਲਾਈ ਜਾਊਗੀ ਜੀ, ਅਤੇ ਫਾਟਕ ਤੋਂ ਲੈ ਕੇ ਮੇਨ ਜੀਟੀ ਰੋਡ ਤੱਕ B M plus P C plus seal coat ਦੇ ਨਾਲ ਸੜਕ ਉੱਧਰ ਤਿਆਰ ਕੀਤੀ ਜਾਊਗੀ।
ਬਾਕੀ ਡਿਪਾਰਟਮੈਂਟਾਂ ਨੂੰ ਵੀ ਹੁਣ ਤੁਸੀਂ ਅਗਾਹ ਕਰ ਦੋਗੇ ਕੋਈ ਦੁਬਾਰਾ ਆ ਕੇ ਇਹਨੂੰ ਸੜਕ ਨਾ ਪੱਟੇ ਤੇ?
ਤਕਰੀਬਨ ਸਾਰੇ ਡਿਪਾਰਟਮੈਂਟਾਂ ਨੂੰ ਅਸੀਂ ਲੈਟਰ ਮੰਡੀ ਬੋਰਡ ਵੱਲੋਂ ਲਿਖ ਦਿੱਤੀ ਗਈ ਆ ਵੀ ਜਿਹਨੇ ਵੀ ਕੋਈ ਕੰਮ ਕਰਨਾ ਪਹਿਲਾਂ ਪਹਿਲਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਕਰ ਲਿਆ ਜਾਵੇ। ਬਾਅਦ ਵਿੱਚ ਜਦੋਂ ਸਾਡਾ ਕੰਮ ਸਟਾਰਟ ਹੋ ਗਿਆ ਚੰਗੀ ਪੱਧਰ 'ਤੇ, ਫਿਰ ਅਸੀਂ।